ਕੀ ਕਹਿਣਾ ਚਾਹੋਗੇ ਜਿਹੜੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਕਾਰਡ ਜਿਹੜੇ ਹੈਲਥ ਕਾਰਡ ਜਿਹੜੇ ਇਸ਼ੂ ਕਰਨੇ ਸ਼ੁਰੂ ਕੀਤੇ ਗਏ ਨੇ?
ਅੱਜ ਤੱਕ ਜਿੰਨੀਆਂ ਵੀ Punjab ਦੇ ਵਿੱਚ ਸਰਕਾਰਾਂ ਆਈਆਂ ਨੇ, ਉਹਨਾਂ ਨੇ ਕਦੀ ਲੋਕਾਂ ਦੀ ਸਿਹਤ ਬਾਰੇ ਕੋਈ ਗੱਲ ਕੀਤੀ ਨਹੀਂ। ਤੇ ਰਿਸੈਪਸ਼ਨ ਵਾਲੇ ਨੇ ਕਹਿਣਾ ਇੱਧਰ ਲੱਖ ਜਮ੍ਹਾਂ ਕਰਾ, ਇੱਧਰ ਪੰਜਾਹ ਹਜ਼ਾਰ ਜਮ੍ਹਾਂ ਕਰਾ, ਇਹ ਟੈਸਟ ਦੇ ਇੰਨੇ ਪੈਸੇ, ਉਹ ਟੈਸਟ ਦੇ ਇੰਨੇ ਪੈਸੇ।
ਦੂਸਰੀਆਂ ਕੰਪਨੀਆਂ ਤੋਂ ਕਰਾਉਂਦੇ ਹੋਗੇ, ਬੀਮਾ ਕਰਾਉਂਦੇ ਹੋਗੇ, ਕਿੰਨੇ ਕੁ ਪੈਸੇ ਲੱਗ ਜਾਂਦੇ ਸਨ ਤੇ ਇਹਦੇ ਨਾਲ ਕਿੰਨਾ ਕੁ ਬੈਨੀਫਿਟ ਮਿਲੂਗਾ?
ਬੰਦਾ ਹਸਪੀਟਲ ਜਾਂਦਾ, ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਉਹ ਜਿੰਦੇ ਵਾਪਸ ਘਰ ਲੈ ਆਉਂਦੇ ਕਿ ਸਾਡੇ ਕੋਲ ਅਸੀਂ ਪੈਸੇ ਨਹੀਂ, ਇਲਾਜ ਨਹੀਂ ਕਰਾ ਸਕਦੇ। ਦੁਨੀਆ ਦੀ, ਮੈਂ ਕਹਿੰਦਾ ਦੁਨੀਆ ਦੇ ਵਿੱਚ ਕੋਈ ਵੀ ਕਿੰਨੀਆਂ ਸਟੇਟਾਂ ਵਾ, ਕਿਸੇ ਸਟੇਟ ਨੇ ਇਹ ਦਸ ਲੱਖ ਦਾ ਬੀਮਾ ਅੱਜ ਤੱਕ ਨਹੀਂ ਕੀਤਾ ਨਾ।
ਸੀਨੀਅਰ ਸਿਟੀਜ਼ਨ ਹੋ ਇੱਥੇ, ਕਦੀ ਸੋਚਿਆ ਸੀ ਕਿ ਗਵਰਨਮੈਂਟ ਇਸ ਤਰ੍ਹਾਂ ਦੇ ਉਪਰਾਲੇ ਕਰ ਸਕਦੀ ਹੈ?
ਕਿ ਹੁਣ ਦੇ ਅ, ਯੁੱਗ ਦੇ ਅੰਦਰ ਇੰਨੀਆਂ ਕੁ ਟੈਨਸ਼ਨਾਂ ਜਾਂ ਇੰਨੀ ਦੌੜ ਦੇ ਦੌਰਾਨ Punjab ਸਰਕਾਰ ਨੇ ਜੇ ਅਗਰ ਦਸ ਲੱਖ ਦੀ ਜੇ ਇੰਸ਼ੋਰੈਂਸ ਕੀਤੀ ਹੈ, ਇਹ ਆਮ ਲੋਕਾਂ ਨੂੰ ਬਹੁਤ ਹੀ ਬੈਨੀਫਿਟ ਜਿਹੜੇ ਕਿ ਨਹੀਂ ਦੇਗੀ।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ Punjab ਦੇ ਲੋਕਾਂ ਲਈ ਸੁਗਾਤ ਦਿੰਦੇ ਹੋਏ ਅਤੇ ਖਾਸ ਤੌਰ ਤੇ ਹੈਲਥ ਨੂੰ ਦੇਖਦੇ ਹੋਏ ਅੱਜ ਹੈਲਥ ਕਾਰਡ ਇਸ਼ੂ ਜਿਹੜੇ ਨੇ ਉਹ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਜੇਕਰ ਗੱਲ ਕੀਤੀ ਜਾਵੇ Punjab ਦੀ ਤਾਂ ਲਗਾਤਾਰ ਹੀ Punjab ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਜਦੋਂ ਹਸਪਤਾਲਾਂ 'ਚ ਪਹੁੰਚਦੇ ਨੇ ਤਾਂ ਬਹੁਤ ਵੱਡੇ ਵੱਡੇ ਬਿੱਲ ਜਿਹੜੇ ਨੇ ਬਣ ਜਾਂਦੇ ਨੇ ਔਰ ਆਮ ਲੋਕ ਜਿਹੜੇ ਨੇ ਉਸ ਦੇ ਬਿੱਲ ਦੀ ਭੁਗਤਾਨ ਨਹੀਂ ਕਰ ਪਾਉਂਦੇ, ਜਿਸ ਕਾਰਨ ਹੁਣ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਤੇ Punjab ਦੀ ਸਰਕਾਰ ਵੱਲੋਂ ਇੱਕ ਨਵੀਂ ਵਿਲੱਖਣ ਜਿਹੜੀ ਹੈ ਸ਼ੁਰੂਆਤ ਜਿਹੜੀ ਹੈ ਕੀਤੀ ਹੈ, ਜਿਸ ਨੂੰ ਲੈ ਕੇ ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਔਰ ਇਸ ਜਗ੍ਹਾ ਦੇ ਉੱਤੇ ਕਈ ਲੋਕ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਲਗਾਤਾਰ ਹੀ Punjab ਦੇ ਵਿੱਚ ਜੋ ਹੈਲਥ ਨੂੰ ਲੈ ਕੇ ਕਈ ਜਿਹੜੀਆਂ ਚੀਜ਼ਾਂ ਸਨ ਉਸ ਨੂੰ ਲੈ ਕੇ ਕਾਫੀ ਕਸ਼ਮਕਸ਼ ਜਿਹੜੀ ਸੀਗੀ ਬਣੀ ਹੋਈ ਸੀਗੀ। ਸਰ, ਕੀ ਕਹਿਣਾ ਚਾਹੋਗੇ ਜਿਹੜੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਕਾਰਡ ਜਿਹੜੇ ਹੈਲਥ ਕਾਰਡ ਜਿਹੜੇ ਇਸ਼ੂ ਕਰਨੇ ਸ਼ੁਰੂ ਕੀਤੇ ਗਏ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ Punjab ਦੇ ਲੋਕਾਂ ਨੂੰ ਇਸ ਚੀਜ਼ ਦੀ ਵਧਾਈ ਦੇਣਾ ਚਾਹਾਂਗਾ। ਅੱਜ ਤੱਕ ਜਿੰਨੀਆਂ ਵੀ Punjab ਦੇ ਵਿੱਚ ਸਰਕਾਰਾਂ ਆਈਆਂ ਨੇ, ਉਹਨਾਂ ਨੇ ਕਦੀ ਲੋਕਾਂ ਦੀ ਸਿਹਤ ਬਾਰੇ ਕੋਈ ਗੱਲ ਕੀਤੀ ਨਹੀਂ। ਸਾਡੀ ਪਾਰਟੀ ਦਾ ਪਹਿਲੇ ਹੀ ਨਾਅਰਾ ਹੈ ਕਿ ਚੰਗੀ ਸਿਹਤ ਚੰਗੀ ਪੜ੍ਹਾਈ, ਅਸੀਂ ਇਹਦੇ ਬਾਰੇ ਹੀ ਗੱਲ ਕਰਾਂਗੇ। ਤੋ ਇਸ ਕਰਕੇ ਜਿਹੜਾ ਅੱਜ Punjab ਸਰਕਾਰ ਨੇ, ਸਾਡੇ ਮਾਨਯੋਗ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਅੱਜ ਜਿਹੜੀ ਇਹ ਸਕੀਮ ਲਾਂਚ ਕੀਤੀ ਆ, ਇਹ ਸਾਰੇ Punjab ਦੇ ਲੋਕਾਂ ਨੂੰ ਬਹੁਤ ਸਾਰਾ ਇੱਕ ਇਹੋ ਜਿਹਾ ਤੋਹਫਾ ਹੈ। ਮੈਂ ਸਮਝਦਾ ਕਿ ਕਈ ਵਾਰ ਅਸੀਂ ਦੇਖਿਆ ਸੀ ਕਿ ਜੇ ਪੈਸੇ ਜੇਬ 'ਚ ਨਾ ਹੋਣ ਤੇ ਲੋਕੀ ਆਪਣੇ ਬਜ਼ੁਰਗ ਦਾ, ਆਪਣੇ ਰਿਸ਼ਤੇਦਾਰ ਦਾ ਇਲਾਜ ਕਰਾਉਣ ਤੋਂ ਗੁਰੇਜ਼ ਕਰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਦੋਂ ਅਸੀਂ ਹਸਪਤਾਲ 'ਚ ਜਾਵਾਂਗੇ ਤੇ ਰਿਸੈਪਸ਼ਨ ਵਾਲੇ ਨੇ ਕਹਿਣਾ ਇੱਧਰ ਲੱਖ ਜਮ੍ਹਾਂ ਕਰਾ, ਇੱਧਰ ਪੰਜਾਹ ਹਜ਼ਾਰ ਜਮ੍ਹਾਂ ਕਰਾ, ਇਹ ਟੈਸਟ ਦੇ ਇੰਨੇ ਪੈਸੇ, ਉਹ ਟੈਸਟ ਦੇ ਇੰਨੇ ਪੈਸੇ। ਸੋ ਇਹ ਸਾਰੀਆਂ ਦੁਵਿਧਾ ਤੋਂ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਇਹ ਸਾਰੇ ਚਿੰਤਾਵਾਂ ਤੋਂ ਮੁਕਤ ਕੀਤਾ ਹੈ Punjab ਦੇ ਲੋਕਾਂ ਨੂੰ, ਇਸ ਕਰਕੇ ਸਾਰਿਆਂ ਤੋਂ ਵੱਡੀ ਵਧਾਈ ਬਣਦੀ ਹੈ।
ਲੇਕਿਨ ਜਿਸ ਤਰ੍ਹਾਂ ਕਿ ਅ, ਦੇਖਿਆ ਜਾਂਦਾ ਰਿਹਾ ਹਮੇਸ਼ਾ ਬਜ਼ੁਰਗ ਜਿਹੜੇ ਨੇ ਉਹਨਾਂ ਲਈ ਇੰਸ਼ੋਰੈਂਸ ਵੀ ਕਿਸੇ ਜਗ੍ਹਾ ਤੇ ਕੰਮ ਨਹੀਂ ਸੀ ਆਉਂਦੀ, ਲੇਕਿਨ ਲੱਗਦਾ ਕਿ ਇਹਦੇ ਨਾਲ ਉਹਨਾਂ ਨੂੰ ਵੀ ਬੈਨੀਫਿਟ ਮਿਲੇਗਾ। ਠੀਕ ਹੈ, ਸਰਕਾਰੀ ਡਿਪਾਰਟਮੈਂਟ ਦੇ ਲੋਕਾਂ ਨੂੰ ਤੇ ਮਿਲਦਾ ਸੀਗਾ, ਬੈਨੀਫਿਟ ਮਿਲ ਜਾਂਦਾ ਸੀ, ਲੇਕਿਨ ਆਮ ਲੋਕਾਂ ਨੂੰ ਨਹੀਂ ਸੀ ਮਿਲ ਪਾਉਂਦਾ। ਕੀ ਲੱਗਦਾ ਨਾ ਫਾਇਦਾ ਮਿਲੇਗਾ?
ਇਹ ਸਾਰੇ ਤਿੰਨ ਕਰੋੜ ਜਿਹੜੀ ਸਾਡੀ ਆਬਾਦੀ ਆ Punjab ਦੀ, ਸਾਰੇ ਤਿੰਨ ਕਰੋੜ ਬੰਦਿਆਂ ਨੂੰ ਇਹਦਾ ਬੈਨੀਫਿਟ ਮਿਲਣ ਜਾ ਰਿਹਾ। ਉਹਦੇ 'ਚ ਕੋਈ ਵੀ ਕ੍ਰਾਈਟੀਰੀਆ ਨਹੀਂ ਰੱਖਿਆ ਗਿਆ ਕਿ ਵੀ ਇਹ ਹਾਰਟ 'ਚ ਕੰਮ ਨਹੀਂ ਕਰੇਗਾ, ਇਹ ਲੀਵਰ ਦੇ ਕੇਸਾਂ 'ਚ ਕੰਮ ਨਹੀਂ ਕਰੇਗਾ, ਇਹ ਸੱਟਾਂ ਲੱਗ ਜਾਣ ਤੇ ਹੱਡੀ ਦੇ ਕੰਮ 'ਚ ਕੋਈ ਕੰਮ ਨਹੀਂ ਕਰੇਗਾ। ਨਹੀਂ, ਤੁਹਾਨੂੰ ਜਿਸ ਚੀਜ਼ ਦੀ ਵੀ, ਭਾਵੇਂ ਉਹ ਕਾਰਡੀਓਲੋਜੀ, ਭਾਵੇਂ ਤੁਹਾਡਾ ਬਾਈਪਾਸ ਸਰਜਰੀ ਹੋਣੀ ਆ, ਤਾਂ ਵੀ ਇਹਦੇ ਵਿੱਚ ਉਹ ਕਵਰ ਕੀਤਾ ਗਿਆ। ਤੁਹਾਡਾ ਇੱਕ ਰੁਪਈਆ ਨਹੀਂ ਲੱਗਣਾ।
ਕਿੰਨਾ ਕੁ ਪਾਕਟ ਨੂੰ ਜਿਹੜਾ ਵਾ ਆਰਾਮ ਮਿਲੇਗਾ? ਕਿਉਂਕਿ ਬਹੁਤ ਵੱਡੀਆਂ ਵੱਡੀਆਂ ਪੈਸੇ ਜਿਹੜੇ ਸੀਗੇ ਉਹ ਅ, ਜਿਹੜੇ ਇਸ ਤਰ੍ਹਾਂ ਦੇ ਅ, ਜਿਹੜੇ ਲੋਕ ਜਿਹੜੇ ਅ, ਦਿੰਦੇ ਸਨ, ਬੀਮੇ ਦਿੰਦੇ ਸਨ, ਉਹ ਲੈਂਦੇ ਸਨ। ਲੱਗਦਾ ਕਿ ਬੈਨੀਫਿਟ ਮਿਲੇਗਾ, ਪੈਸਿਆਂ ਦਾ ਵੀ ਬ- ਬਚਤ ਮਿਲੇਗੀ ਨਾਲ?
ਇਸ ਸਕੀਮ ਨੂੰ ਪਹਿਲੇ ਗੱਲ ਤਾਂ ਸਮਝੋ, ਯੂਨਾਈਟਿਡ ਇੰਡੀਆ ਜਿਹੜੀ ਕੰਪਨੀ ਆ, ਬੀਮਾ ਕੰਪਨੀ ਆ, ਇਹਦੇ ਨਾਲ ਸਾਡਾ ਸਰਕਾਰ ਦਾ ਟਾਈ ਅਪ ਹੋਇਆ। ਪੈਸੇ ਜਿਹੜੇ ਆ ਉਸ ਬੀਮਾ ਕੰਪਨੀ ਦੇ ਨਾਲ ਸਾਡਾ ਟਾਈ ਅਪ ਹੋਣ ਨਾਲ ਹੁਣ ਸਾਨੂੰ ਇਹ ਫਿਕਰ ਨਹੀਂ ਆ, ਕੋਈ ਵੀ ਗੁਰ ਤੁਸੀਂ ਚਲੇ ਜਾਓ, ਕੋਈ ਚਲਾ ਜਾਏ, ਮਹਾਰਾਜ ਨਾ ਕਰੇ, ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਕਿ ਮਹਾਰਾਜ ਨਾ ਕਰੇ ਇਸ ਕਾਰਡ ਦੀ ਤੁਹਾਨੂੰ ਲੋੜ ਪਵੇ, ਮਹਾਰਾਜ ਨਾ ਕਰੇ, ਗੁਰੂ ਰਾਮਦਾਸ ਕਿਰਪਾ ਕਰਨ ਸਭ ਤੇ, ਲੇਕਿਨ ਅਗਰ ਕਿਤੇ ਤੁਹਾਨੂੰ ਇਹਦੀ ਲੋੜ ਪੈਂਦੀ ਆ ਤੇ ਇਹ ਸਰਕਾਰ ਨੇ ਪਹਿਲੀ ਵਾਰ ਸੋਚਿਆ ਕਿ ਜਿਹੜੇ ਬੰਦੇ ਜਿਹੜੇ ਆਪਣੇ ਬਜ਼ੁਰਗਾਂ ਦਾ ਇਲਾਜ ਨਹੀਂ ਕਰਾ ਪਾਉਂਦੇ, ਜਿਹੜੇ ਆਪਣੀ ਬੀਬੀਆਂ ਦਾ ਇਲਾਜ ਨਹੀਂ ਕਰਾ ਪਾਉਂਦੇ, ਆਪਣੇ ਭਰਾਵਾਂ ਭਰਾਵਾਂ ਦਾ ਭੈਣਾਂ ਦਾ ਇਲਾਜ ਨਹੀਂ ਕਰਾ ਪਾਉਂਦੇ, ਉਹਨਾਂ ਨੂੰ ਇਹ ਹੁੰਗਾਰਾ ਮਿਲੇਗਾ ਕਿ ਡਰਨ ਦੀ ਕੋਈ ਲੋੜ ਨਹੀਂ, ਤੁਹਾਡਾ ਇੱਕ ਰੁਪਈਆ ਖਰਚ ਨਹੀਂ ਹੋਏਗਾ ਤੇ ਇੱਕ ਰੁਪਈਆ ਖਰਚ ਬਿਨਾਂ ਕੀਤੇ ਤੁਹਾਡਾ ਇਲਾਜ ਪੂਰੀ ਤਰ੍ਹਾਂ ਕੀਤਾ ਜਾਏਗਾ। ਇਹ ਇਸ ਸਕੀਮ ਦੀ ਸਾਰਿਆਂ ਤੋਂ ਵੱਡੀ ਖਾਸੀਅਤ ਹੈ।
ਬਿਲਕੁਲ ਬਿਲਕੁਲ। ਕੁਝ ਨੌਜਵਾਨ ਵੀ ਵੀਰ ਸਾਡਾ ਮੌਜੂਦ ਨੇ। ਵੀਰ ਜੀ, ਜਦੋਂ ਅ, ਦੂਸਰੀਆਂ ਕੰਪਨੀਆਂ ਤੋਂ ਕਰਾਉਂਦੇ ਹੋਗੇ, ਬੀਮਾ ਕਰਾਉਂਦੇ ਹੋਗੇ, ਕਿੰਨੇ ਕੁ ਪੈਸੇ ਲੱਗ ਜਾਂਦੇ ਸਨ ਤੇ ਇਹਦੇ ਨਾਲ ਕਿੰਨਾ ਕੁ ਬੈਨੀਫਿਟ ਮਿਲੂਗਾ?
ਭਾਜੀ, ਬਹੁਤ ਬੈਨੀਫਿਟ ਮਿਲਣਾ ਵਾ। ਕਈ ਇਹੋ ਜਿਹੇ ਗਰੀਬ ਘਰ ਹੈਗੇ ਕਿ ਜਦੋਂ ਬੰਦਾ ਹਸਪੀਟਲ ਜਾਂਦਾ, ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਉਹ ਜਿੰਦੇ ਵਾਪਸ ਘਰ ਲੈ ਆਉਂਦੇ ਕਿ ਸਾਡੇ ਕੋਲ ਅਸੀਂ ਪੈਸੇ ਨਹੀਂ, ਇਲਾਜ ਨਹੀਂ ਕਰਾ ਸਕਦੇ, ਤੇ ਵਿਚਾਰੇ ਦੇ ਘਰ ਜਾਂਦੇ ਮੌਤ ਹੋ ਜਾਂਦੀ ਸੀ। ਪਰ ਹੁਣ ਦੇਖੋ ਕਿ ਇਹ ਇੰਨੀ ਵੱਡੀ ਸਕੀਮ ਜਿਹੜੀ ਕਿ ਮੈਂ ਤੁਹਾਨੂੰ ਇੱਕ ਗੱਲ ਕਰਦਾ ਕਿ ਦੁਨੀਆ ਦੇ ਵਿੱਚ ਕਿਸੇ ਵੀ ਸਟੇਟ ਨੇ, ਦੁਨੀਆ ਦੀ ਮੈਂ ਕਹਿੰਦਾ ਦੁਨੀਆ ਦੇ ਵਿੱਚ ਕੋਈ ਵੀ ਕਿੰਨੀਆਂ ਸਟੇਟਾਂ ਵਾ, ਕਿਸੇ ਸਟੇਟ ਨੇ ਇਹ ਦਸ ਲੱਖ ਦਾ ਬੀਮਾ ਅੱਜ ਤੱਕ ਨਹੀਂ ਕੀਤਾ ਹੋਣਾ। ਜਿਹੜਾ ਕਿ ਪੂਰੇ
ਲੇਕਿਨ ਪਾਕਟ 'ਚ ਪੈਸੇ ਬਚਣਗੇ, ਕਿਉਂਕਿ ਪਹਿਲਾਂ ਬ- ਬਿਜਲੀ ਮੁਫਤ ਸੀਗੀ, ਹੁਣ ਆ ਵੀ ਇੰਸ਼ੋਰੈਂਸ ਦੇ ਪੈਸੇ ਵੀ, ਕੀ ਲੱਗਦਾ ਜੇਬ 'ਚ ਪੈਸੇ ਬਚਣਗੇ?
ਭਾਜੀ, ਪੈਸੇ ਸਾਰਿਆਂ ਕੋਲ ਹੁੰਦੇ ਜੇ, ਕੋਈ ਵੀ ਹੋਵੇ, ਪੈਸੇ ਨਹੀਂ ਕਦੀ ਮੁੱਕਦੇ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਸਾਡੀ ਸਰਕਾਰ ਦੀ ਨੀਅਤ ਸਾਫ਼ ਹੈ, ਪੈਸਿਆਂ ਦੀ ਕਿਸੇ ਕੋਈ ਕਦੀ ਕਮੀ ਨਹੀਂ ਹੁੰਦੀ। ਆ ਦੇਖੋ ਆਪਾਂ
ਨਹੀਂ, ਆਮ ਆਮ ਲੋਕਾਂ ਦੀ ਪਾਕਟ ਦੀ ਗੱਲ ਕਰਦਾ ਪਿਆ ਮੈਂ ਕਿ ਆਮ ਲੋਕਾਂ ਦੇ ਜੇਬ 'ਚ ਪ- ਜਿਸ ਤਰ੍ਹਾਂ ਜੇ ਪਹਿਲਾਂ ਬਿੱਲ ਤਾਰਦੇ ਸੀ, ਬਿਜਲੀ ਦੇ ਬਿੱਲ ਤਾਰਦੇ ਸੀਗੇ, ਪੈਸੇ ਲੱਗਦੇ ਸੀ, ਇੰਸ਼ੋਰੈਂਸ ਦੇ ਪੈਸੇ ਦੇ ਪ੍ਰੀਮੀਅਮ ਭਰਨਾ ਪੈਂਦਾ ਸੀ, ਪੈਸੇ ਲੱਗਦੇ ਸੀ। ਕੀ ਲੱਗਦਾ ਕਿ ਇਹ ਵੀ ਪੈਸੇ ਬਚਣਗੇ ਲੋਕਾਂ ਦੇ, ਆਮ ਲੋਕਾਂ ਦੇ?
ਭਾਜੀ ਬਿਲਕੁਲ ਬਚਣਗੇ, ਬਿਲਕੁਲ ਬਚਣਗੇ। ਤੁਸੀਂ ਹਸਪੀਟਲ ਜਾਓ, ਜਦੋਂ ਵੀ ਕਿਸੇ ਪ੍ਰਾਈਵੇਟ ਹਸਪਤਾਲ ਜਾਈਦਾ ਸੀ, ਸਾਨੂੰ ਕਮ ਕਮ ਸੇ ਕਮ ਪੰਜਾਹ ਸੱਠ ਹਜ਼ਾਰ ਰੁਪਏ ਤਾਂ ਮਾਮੂਲੀ ਗੱਲ ਲੱਗ ਜਾਂਦਾ ਸੀ। ਇਹ ਤਾਂ ਬਚੇਗਾ ਨਾ ਕਮ ਸੇ ਕਮ, ਕਿਉਂਕਿ ਚਲੋ ਚਾਲੀ ਸਾਲ ਦੀ ਏਜ ਤੋਂ ਬਾਅਦ, ਪੰਜਾਹ ਸਾਲ ਦੀ ਏਜ ਤੋਂ ਬਾਅਦ ਬੰਦੇ ਨੂੰ ਲੋੜ ਪੈਂਦੀ ਹਸਪੀਟਲ ਦੀ, ਲੇਕਿਨ ਭਾਜੀ ਬਹੁਤ ਫਾਇਦਾ ਹੋਏਗਾ ਇਹਦੇ ਨਾਲ ਆਮ।
ਲੱਗੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਲੱਗਦਾ ਲੋਕਾਂ ਦੀ ਜੇਬ 'ਚ ਪੈਸੇ ਬਚਣਗੇ ਇਸ ਨੂੰ?
ਬਿਲਕੁਲ ਬਚਣਗੇ। ਇਹ ਸਰਕਾਰ ਜਦੋਂ ਦੀ ਆਈ ਆ, ਲੋਕਾਂ ਦੀ ਜੇਬਾਂ ਨੂੰ ਬਚਾਉਣ ਦੇ ਲਈ ਕੰਮ ਕਰ ਰਹੀ ਆ। ਜਿਹੜੀਆਂ ਪਿਛਲੀਆਂ ਸਰਕਾਰਾਂ ਆਈਆਂ ਸੀ, ਉਹ ਲੋਕਾਂ ਦੀ ਜੇਬ ਕੱਟਣ ਦਾ ਕੰਮ ਕਰਦੀਆਂ ਸੀ। ਤੁਸੀਂ ਜਾਣਦੇ ਹੋ ਪਿਛਲੇ ਸਮੇਂ ਦੇ ਵਿੱਚ ਅਸੀਂ ਕਿੰਨੇ ਟੋਲ ਪਲਾਜ਼ਾ ਬੰਦ ਕਰ ਦਿੱਤੇ। ਉਹ ਟੋਲ ਪਲਾਜ਼ਾ ਦੇ ਵਿੱਚ ਜਿਹੜੇ ਸੱਜਣ ਆਪਣੀ ਵਹੀਕਲ ਲੈ ਕੇ ਜਾਂਦੇ ਸੀ, ਉਹਨਾਂ ਦੇ ਜੇਬ ਚੋਂ ਉਹ ਪੈਸੇ ਨਿਕਲਣੇ ਬੰਦ ਹੋਏ, ਯਾਨੀ ਕਿ ਉਹਨਾਂ ਦੀ ਬਚਤ ਹੋਈ। ਇਸੇ ਤਰ੍ਹਾਂ ਹੀ ਇਲਾਜ ਦੇ ਵਿੱਚ ਵੀ ਬਚਤ ਹੋਏਗੀ। ਇਸੇ ਕਰਕੇ ਆਮ ਪਬਲਿਕ ਨੂੰ, ਆਮ ਲੋਕਾਂ ਨੂੰ ਇਹ ਸਰਕਾਰ ਉਹਨਾਂ ਦੀ ਜੇਬ ਕੱਟਣ ਤੋਂ ਬਚਾ ਰਹੀ ਆ, ਉਹਨਾਂ ਦੀ ਜੇਬ ਦੇ ਵਿੱਚ ਪੈਸੇ ਪਾਉਣ ਦੀ ਗੱਲ ਕਰ ਰਹੀ ਆ। ਥੋੜ੍ਹੇ ਕੀਤੇ ਜਿਹੜੇ ਸਾਡੇ ਸੀਐਮ ਸਾਹਿਬ ਨੇ ਪਹਿਲੋਂ ਵੀ ਐਲਾਨ ਕੀਤਾ ਹੈ ਕਿ ਤੁਹਾਨੂੰ ਇੱਕ ਹੋਰ ਤੋਹਫਾ ਇਹ ਬਜਟ ਦੇ ਵਿੱਚ ਵੀ ਮਿਲਣ ਜਾ ਰਿਹਾ ਹੈ। ਕੁੱਲ ਮਿਲਾ ਕੇ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਕਿ ਇਹ ਸਰਕਾਰ ਜਿਹੜੀ ਪਹਿਲੀ ਸਰਕਾਰ ਹੈ Punjab ਦੀ, ਜਿਹੜੀ ਲੋਕਾਂ ਬਾਰੇ ਸੋਚਦੀ ਆ, ਲੋਕਾਂ ਦੀ ਸਿਹਤ ਬਾਰੇ ਸੋਚਦੀ ਆ, ਲੋਕਾਂ ਦੀ ਪੜ੍ਹਾਈ ਬਾਰੇ ਸੋਚਦੀ ਆ, ਲੋਕਾਂ ਦੀ ਜੇਬ ਦੇ ਵਿੱਚੋਂ ਟੋਲ ਟੈਕਸ ਨਾ ਜਾਏ ਜਾਵੇ ਉਹਦੇ ਬਾਰੇ ਸੋਚਦੀ ਆ, ਤਾਂ ਇਹਦੇ ਨਾਲ ਬਹੁਤ ਵੱਡੀ ਬਚਤ ਹੋਏਗੀ।
ਬਿਲਕੁਲ ਬਿਲਕੁਲ ਬਚਤ ਹੋਏਗੀ। ਤੁਸੀਂ ਵੀ ਅ, ਇੱਕ ਸੀਨੀਅਰ ਸਿਟੀਜ਼ਨ ਹੋ ਇੱਥੇ, ਅ, ਕਦੀ ਸੋਚਿਆ ਸੀ ਕਿ ਗਵਰਨਮੈਂਟ ਇਸ ਤਰ੍ਹਾਂ ਦੇ ਉਪਰਾਲੇ ਕਰ ਸਕਦੀ ਹੈ?
ਇਹ ਜਿਹੜਾ ਤੁਸੀਂ ਸਵਾਲ ਪੁੱਛਿਆ ਜੀ, ਬਹੁਤ ਵਧੀਆ, ਕਿ ਹੁਣ ਦੇ ਯੁੱਗ ਦੇ ਅੰਦਰ ਇੰਨੀਆਂ ਕੁ ਟੈਨਸ਼ਨਾਂ ਜਾਂ ਇੰਨੀ ਦੌੜ ਦੇ ਦੇ ਦੌਰਾਨ ਹਰ ਬੰਦੇ ਨੂੰ ਜਿਹੜੀ ਕਿ ਇੱਕ ਟੈਨਸ਼ਨ, ਇੱਕ ਚਿੰਤਾ ਜਿਹੜੀ ਕਿ ਇਹ ਰਹਿੰਦੀ ਹੈ, ਕਿਉਂਕਿ ਆਮਦਨ ਦੇ ਰਿਸੋਰਸਸ ਬਹੁਤ ਘੱਟ ਗਏ ਨੇ, ਬਾਕੀ ਚੀਜ਼ਾਂ ਜਿਹੜੀਆਂ ਨਾ ਬਹੁਤ ਹੋ ਗਈਆਂ ਨੇ ਮਹਿੰਗੀਆਂ। ਇਸ ਦੌਰਾਨ Punjab ਸਰਕਾਰ ਨੇ ਜੇ ਅਗਰ ਦਸ ਲੱਖ ਦੀ ਜੇ ਇੰਸ਼ੋਰੈਂਸ ਕੀਤੀ ਹੈ, ਇਹ ਆਮ ਲੋਕਾਂ ਨੂੰ ਬਹੁਤ ਹੀ ਬੈਨੀਫਿਟ ਜਿਹੜੇ ਕਿ ਨਹੀਂ ਦੇਗੀ। ਜਦੋਂ ਕਿ ਪਹਿਲੇ ਉਹਨਾਂ ਨੇ ਆਮ ਆਦਮੀ ਕਲੀਨਿਕ ਖੋਲ੍ਹੀ ਆ, ਉਹਦੇ 'ਚ ਦਵਾਈ ਜਿਹੜੀ ਕਿ ਨਹੀਂ ਬੇਸਿਕ ਜਿਹੜੀ ਨੀਡਸ ਜਿਹੜੀ ਨਾ ਪੂਰੀਆਂ ਹੋਈਆਂ ਨੇ। ਹੁਣ ਕਿਤੇ ਲੌਂਗ ਰਨ ਜਿਹੜੀ ਕੋਈ ਬਿਮਾਰੀਆਂ ਲੱਗੀਆਂ ਹੋ ਜਾਂਦੀਆਂ ਨੇ ਜਾਂ ਕੀ ਹੈ, ਆਮ ਆਦਮੀ ਨੂੰ ਜਿਹੜਾ ਕਿ ਨਹੀਂ ਬਹੁਤ ਬੈਨੀਫਿਟ ਮਿਲੇਗਾ ਜੀ।
ਲੇਕਿਨ ਅ, ਲੱਗਦਾ ਕਿ ਆਮ ਲੋਕ ਜਿਹੜੇ ਨੇ, ਜਿਸ ਤਰ੍ਹਾਂ ਕਿ ਅ, ਬਹੁਤ ਸਾਰੇ ਪ੍ਰੀਮੀਅਮ ਭਰਦੇ ਸਨ ਉਸ ਸਮੇਂ, ਕੀ ਲੱਗਦਾ ਕਿ ਉਹਨਾਂ ਤੋਂ ਵੀ ਬਚਾਅ ਹੋਏਗਾ ਔਰ ਪੈਸਿਆਂ ਦੀ ਬਚਤ ਹੋਏਗੀ ਲੋਕਾਂ ਦੇ?
ਬਿਲਕੁਲ ਬਿਲਕੁਲ ਜੀ। ਇਹ ਜਿਹੜਾ ਪ੍ਰੀਮੀਅਮ ਭਰਦੇ ਸੀ ਆਮ, ਪਹਿਲੇ ਤੇ ਜਿਹੜੇ ਆਮ ਲੋਕ ਵਿਚਾਰੇ ਗਰੀਬਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਇੰਸ਼ੋਰੈਂਸ ਕੀ ਹੁੰਦੀ ਹੈ, ਉਹ ਆਪਣਾ ਕਰਾ ਹੀ ਨਹੀਂ ਸੀ ਸਕਦੇ ਇਹਨਾਂ ਆਪਣੀ ਇੰਸ਼ੋਰੈਂਸ, ਔਰ ਉਹ ਵੀ ਜਿਹੜੇ ਇੰਸ਼ੋਰੈਂਸ ਜਿਹੜੇ ਕਰਾਉਂਦੇ ਸੀ ਉਹਨਾਂ ਨੂੰ ਧੋਖਾਧੜੀ ਔਰ ਜਿਹੜਾ ਕਿ ਨਹੀਂ ਬਿਲਕੁਲ ਗੁੰਮਰਾਹ ਕਰਦੇ ਸੀ। ਲੇਕਿਨ ਹੁਣ ਇਹ ਜਿਹੜੀ ਸਰਕਾਰ ਨੇ ਜਿਹੜਾ ਕਦਮ ਚੁੱਕਿਆ, ਇਹ ਬਹੁਤ ਹੀ ਸਰਾਹਨਾਯੋਗ ਹੈ ਜੀ।
ਬਿਲਕੁਲ ਬਿਲਕੁਲ। ਕੁਝ ਹੋਰ ਵੀ ਸਾਡੇ ਨਾਲ ਮੌਜੂਦ ਨੇ। ਨਾਗੀ ਸਾਹਿਬ, ਲੱਗਦਾ ਹੈ ਕਿ ਆਲ ਓਵਰ Punjab ਜਿਹੜਾ ਆ ਜਿਸ ਲੀਹ ਤੇ ਜਾਣਾ ਚਾਹੀਦਾ ਸੀ ਉਸ ਲੀਹ ਤੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੁਣ?
ਬੇਸ਼ੱਕ ਜਾ ਰਿਹਾ।
ਲੋਕਾਂ ਦੇ ਕੋਲੋਂ ਤੁਸੀਂ ਜਦੋਂ ਫੀਲਡ 'ਚ ਜਾਓਗੇ, ਲੋਕਾਂ ਤੋਂ ਪੁੱਛੋਗੇ, ਇਹ ਸਕੀਮ ਹੌਲੀ ਹੌਲੀ ਲੋਕਾਂ ਤੱਕ ਪਹੁੰਚਣ ਲੱਗਿਆਂ ਥੋੜ੍ਹਾ ਜਿਹਾ ਟਾਈਮ ਲੱਗਦਾ, ਲੇਕਿਨ ਜਿਨ੍ਹਾਂ ਜਿਨ੍ਹਾਂ ਨੂੰ ਸਮਝਦਾਰ ਜਿਹੜੇ ਲੋਕ ਨੇ, ਜਿਹੜੇ ਪੜ੍ਹੇ ਲਿਖੇ ਸਾਡੇ ਲੋਕ ਨੇ, ਉਹਨਾਂ ਦੀ ਸਮਝ 'ਚ ਆ ਗਿਆ। ਉਹਨਾਂ ਆਪਣੇ ਆਪ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਵੀ ਇਹ ਸਾਰਿਆਂ ਤੋਂ ਵਧੀਆ ਉਪਰਾਲਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਆਮ ਲੋਕ ਨੇ, ਆਮ ਲੋਕਾਂ ਦੇ ਘਰਾਂ ਦੇ ਆਵਾਜ਼ਾਂ ਨੇ, ਜਿਨ੍ਹਾਂ ਨੇ ਹੁਣ ਕਹਿਣਾ ਸ਼ੁਰੂ ਕੀਤਾ ਕਿ ਇਹ ਜਿਹੜੀ ਸਕੀਮ ਹੈ ਬਹੁਤ ਵਧੀਆ ਸਕੀਮ ਹੈ। ਹਾਲਾਂਕਿ ਜਦੋਂ ਪ੍ਰੀਮੀਅਮ ਭਰਨੇ ਪੈਂਦੇ ਸਨ, ਉਸ ਵੇਲੇ ਲੋਕਾਂ ਦੇ ਜੇਬ 'ਚ ਮੋਟੇ ਪੈਸੇ ਜਿਹੜੇ ਸਨ ਉਹ ਲੱਗਦੇ ਸਨ, ਲੇਕਿਨ ਹੁਣ ਆਮ ਲੋਕ ਜਿਹੜੇ ਨੇ ਇਲਾਜ ਤੋਂ ਜਿਹੜੇ ਨੇ ਉਹ ਕਦੀ ਵੀ ਆਪਣੀ ਜਾਨ ਜਿਹੜੀ ਆ ਉਹ ਨਹੀਂ ਗਵਾ ਸਕਦੇ। ਹਾਲਾਂਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਜਿਹੜੇ ਨੇ Punjab ਲਈ ਕੀਤੇ ਗਏ ਨੇ, ਚਾਹੇ ਉਹ ਬਿਜਲੀ ਮੁਫਤ ਹੋਵੇ, ਚਾਹੇ ਉਹ ਮੁਹੱਲਾ ਕਲੀਨਿਕ ਹੋਣ, ਚਾਹੇ ਉਹ ਸਕੂਲ ਆਫ ਐਮੀਨੈਂਸ ਹੋਣ, ਚਾਹੇ ਉਹ ਹੁਣ ਹੈਲਥ ਕਾਰਡ ਹੋਣ। ਲੇਕਿਨ ਕਿਤੇ ਨਾ ਕਿਤੇ Punjab ਨੂੰ Punjab ਦੀ ਉਸੇ ਰਾਹ ਤੇ ਲੈ ਕੇ ਆਉਣ ਵਾਸਤੇ ਜਾਂ ਸੋਨੇ ਦੀ ਚਿੜੀ ਬਣਾਉਣ ਵਾਸਤੇ ਇਹ ਲਗਾਤਾਰ ਹੀ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ। ਹੁਣ ਵੇਖਣਾ ਹੋਵੇਗਾ ਕਿ ਇਹ ਕਾਰਡ ਨਾਲ ਲੋਕਾਂ ਨੂੰ ਕਿੰਨਾ ਕੁ ਬੈਨੀਫਿਟ ਮਿਲਦਾ ਔਰ ਤਿੰਨ ਕਰੋੜ ਲੋਕ ਜਿਹੜੇ ਨੇ Punjab ਦੇ ਉਹ ਕਿੰਨਾ ਕੁ ਇਹਦਾ ਫਾਇਦਾ ਲੈ ਪਾਉਂਦੇ ਨੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।